ਗਿੱਪੀ ਭਾਈ ਨਾਲ ਫਿਲਮ ਕੀਤੀ, ਥੱਪੜ ਥੁੱਪੜ ਵਾਹਵਾ ਖਾਧੇ ਫਿਲਮ ਵਿੱਚ, ਹੈਂ?
ਵਧੀਆ, ਮੈਨੂੰ ਬਹੁਤ ਲੱਗਿਆ, ਬਹੁਤ ਇੰਜੋਏ।
ਕੀ ਸੁਪਨਾ ਕੀ ਹੈਗਾ ਗੁਰੀ ਦਾ? ਸੱਚੀ ਐਕਟਰ ਹੀ ਬਣਨਾ ਹੈ ਕਿ ਕੁਝ ਹੋਰ ਵੀ ਸੁਪਨਾ ਹੈਗਾ?
ਮੈਨੂੰ ਕ੍ਰਿਕਟ ਵੀ ਬਹੁਤ ਪਸੰਦ ਆ ਤੇ ਐਕਟਿੰਗ ਵੀ। ਮੈਂ IPL ਦੇਖਦਾ ਹੁੰਦਾ। ਉਹ ਚੱਕ ਕੇ ਪਹੁੰਚਾ ਤੁਰਨ ਵਾਲੀਏ, ਤਾਕੀ ਤਾਕੀ ਸੁਣਨ ਵਾਲੀਏ, ਟੇਢਾ ਟੇਢਾ ਤੱਕੇ ਕਾਸ ਨੂੰ, ਡੱਬ ਵਿੱਚ ਪਿਸਟਲ ਰੱਖੇ ਕਾਸ ਨੂੰ, ਤੇਰੇ ਉੱਤੇ ਆਇਆ ਸਾਡਾ ਦਿਲ ਪਤਲੋ, ਚੱਲ ਦੋਵੇਂ ਕਰਦੇ ਆ ਚਿੱਲ ਪਤਲੋ।
ਆਏ। ਆਏ। ਆਏ।
ਪੱਠੇ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ, ਮੈਂ ਰੋਟੀ ਪਾਇਆ ਜਿਨ੍ਹਾਂ ਨੂੰ ਅੱਜ ਵਾਦੇ ਪੈਸੇ ਮੰਗਦੇ ਨੇ। ਸਾਤੋਂ ਮਾੜਾ ਚੰਗਾ ਬੋਲ ਕੇ ਰੀਲ ਚਲਾ ਲਏ ਕਈਆਂ ਨੇ, ਡਰਦੀਆਂ ਵੱਡੀਆਂ ਲੈ ਕੇ ਫੋਟੋਆਂ ਰੀਲ ਚਲਾ ਲਏ ਕਈਆਂ ਨੇ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। Shinda Shinda No Papa ਦੀ ਸਟਾਰ ਕਾਸਟ ਸਾਡੇ ਨਾਲ ਹੈ ਗੁਰੀ। ਗੁਰੀ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਹੈ?
ਹਾਂਜੀ।
ਕਿਵੇਂ ਸੁੰਗੜ ਜਿਹਾ, ਠੰਡ ਲੱਗ ਰਹੀ ਕਿ?
ਨਹੀਂ।
ਅੱਛਾ, ਕਿਵੇਂ ਲੱਗਿਆ ਫਿਰ ਗਿੱਪੀ ਭਾਈ ਨਾਲ ਫਿਲਮ ਕੀਤੀ ਤੇ ਥੱਪੜ ਥੁੱਪੜ ਵਾਹਵਾ ਖਾਧੇ ਫਿਲਮ ਵਿੱਚ, ਹੈਂ?
ਵਧੀਆ, ਮੈਨੂੰ ਬਹੁਤ ਲੱਗਿਆ, ਬਹੁਤ ਇੰਜੋਏ ਕਰਿਆ।
ਅੱਛਾ, ਤੇ ਗੁਰੀ ਕਦੋਂ ਦਾ ਇਹ ਪਿਆ ਫਿਲਮਾਂ ਚ ਆਉਣ ਦਾ? ਘਰੇ ਪਤਾ ਸੀ? ਕਹਿੰਦੇ ਵੀ ਛੋਟੇ ਹੁੰਦੇ, ਛੋਟੂ ਤਾਂ ਹੈਗਾ ਹੀ ਛੋਟਾ ਹੈ, ਫਿਲਮਾਂ ਚ ਆਉਣ ਦਾ ਕਿਵੇਂ ਬਣਿਆ ਸਬੱਬ?
ਮੈਂ ਨਾ Instagram ਤੇ ਵੀਡੀਓਜ਼ ਪਾਉਂਦਾ ਹੁੰਦਾ ਸੀਗਾ।
ਅੱਛਾ।
ਉੱਥੋਂ।
ਅੱਛਾ, ਤੇ ਇਹ ਹੁਣੇ ਫਿਲਮ ਵੀ ਆ ਰਹੀ ਹੈ, ਤੇ ਪਹਿਲਾਂ ਕਿੰਨੀਆਂ ਫਿਲਮਾਂ ਕਰ ਚੁੱਕੇ ਹੋ?
ਪਹਿਲਾਂ ਮੈਂ 11 ਫਿਲਮਾਂ ਕਰ ਚੁੱਕਿਆ।
ਅੱਛਾ, ਗੁਰੀ ਤਾਂ ਪੂਰਾ ਸਟਾਰ ਬਣ ਗਿਆ। ਪਿੰਡ ਦੇ ਜਵਾਕ ਕਹਿੰਦੇ ਨੇ ਗੁਰੀ ਖੜ ਜਾ, ਫੋਟੋ ਤਾਂ ਕਰਾ ਲਾ, ਭੱਜ ਚੱਲਿਆ, ਕਹਿੰਦੇ ਹੁੰਦੇ ਨੇ?
ਹਾਂਜੀ।
ਕੀ ਕਹਿੰਦੇ ਹੁੰਦੇ ਨੇ?
ਕਿ ਖੜ੍ਹ ਜਾ, ਸਾਡੇ ਨਾਲ ਫੋਟੋ ਕਰਾ ਲਾ।
ਫਿਰ ਤੂੰ ਖੜਦਾ ਨਾ ਕਿ ਭੱਜ ਲੈਂਦਾ?
ਮੈਂ ਖੜ੍ਹ ਜਾਂਦਾ।
ਅੱਛਾ, ਮਜ਼ਾ ਆਉਂਦਾ?
ਹਾਂਜੀ।
ਜ਼ਿੰਦਗੀ ਦਾ ਸਵਾਦ ਜਾ ਰਿਹਾ ਕਿ ਨਹੀਂ?
ਪੂਰਾ ਮਜ਼ਾ ਲੈਤਾ।
ਪੂਰਾ ਹੈ। ਤੇ ਸਕੂਲੇ ਮੈਡਮਾਂ ਵੀ ਕਹਿੰਦੀਆਂ ਹੋਣਗੀਆਂ ਗੁਰੀ ਆ ਗਿਆ, ਗੁਰੀ ਆ ਗਿਆ। ਗੁਰੀ ਨੂੰ ਕਲਾਸ ਵਿੱਚ ਅੱਗੇ ਬਹਾਉਂਦੇ ਨੇ ਕਿ ਪਿੱਛੇ ਬਹਾਉਂਦੇ ਨੇ?
ਸਾਡੇ ਰੋਟੇਸ਼ਨ ਵਾਈਜ਼ ਚੱਲਦਾ।
ਅੱਛਾ, ਤੇ ਗੁਰੀ ਇਸ ਕਲਾਸ ਵਿੱਚੋਂ ਕਿਵੇਂ, ਨਲਾਇਕ ਕਿ ਹੁਸ਼ਿਆਰ ਹੈ?
ਹੁਸ਼ਿਆਰ ਹੈ।
ਹਾਂ, ਸਾਰੇ ਪਾਸੇ ਫੱਟੇ ਚੱਕੇ ਹੋਏ ਨੇ।
ਹਾਂਜੀ।
ਤੇ ਗੁਰੀ ਫਿਰ ਕੀ ਕਹਿੰਦੇ ਨੇ, ਜਦੋਂ ਹੁਣ ਤਾਂ ਤੂੰ ਛੋਟਾ ਹੀ ਹੈ ਹਾਲੇ ਵੀ, ਤੇ ਘਰੋਂ ਹੁਣ ਵੀ ਕਦੇ ਘਰੇ ਸੱਚੀ ਛਿੱਤਰ ਪੈਂਦੇ ਨੇ ਐਵੇਂ ਜਿਵੇਂ ਇੱਥੇ ਪਿਆ ਥੱਪੜਾ ਪਿਆ ਸੀ?
ਨਹੀਂ।
ਅੱਛਾ, ਡਰੀਏ ਕੋਈ ਜਾਂਦਾ ਹੈ? ਹੈਂ, ਪਿੱਛੋਂ ਇਹ ਇੱਥੇ ਬੈਠ, ਇਹ ਥੋੜਾ। ਤੇ ਹੋਰ ਕੋਈ ਗੱਲਬਾਤ ਸੁਣਾ ਪਿੰਡ ਦੀ। ਛੱਪੜ ਛੁੱਪੜ ਦੇ ਨਹਾਤਾ ਕਦੇ ਕਿ ਨਹੀਂ?
ਪਰ ਨਹੀਂ।
ਹੈਂ?
ਨਹੀਂ।
ਤੇ ਜਿਹੜੀ ਫਿਲਮ ਹੈਗੀ ਆ, ਫਿਲਮ ਦੇ ਵਿੱਚ ਕੀ ਕਹਿੰਦੇ ਨੇ ਜਦੋਂ ਜਿਹੜਾ ਡਾਇਲੋਗ ਚੱਲਦਾ ਹੈ ਤੇ ਕੀ ਕਹਿੰਦੇ ਨੇ ਗੁਰੀ, ਦੇਸ਼ ਦੀ ਰਾਜਧਾਨੀ ਕਿਹੜੀ ਹੈ?
ਹਾਂਜੀ।
ਕਿਹੜੀ ਰਾਜਧਾਨੀ ਹੈ?
ਨਿਊ ਦਿੱਲੀ।
ਅੱਛਾ, ਪੰਜਾਬ ਦੀ ਰਾਜਧਾਨੀ ਕਿਹੜੀ ਹੈ?
ਚੰਡੀਗੜ੍ਹ।
ਬਠਿੰਡੇ ਦੀ?
ਬਠਿੰਡਾ ਸਟੇਟ ਥੋੜ੍ਹੀ ਹੈ।
ਹੈਂ, ਬਠਿੰਡੇ ਦੀ ਤਾਂ ਰਾਜਧਾਨੀ ਹੈਗੀ ਹੈ।
ਬਠਿੰਡੇ ਦੀ ਰਾਜਧਾਨੀ ਨਹੀਂ ਹੈ, ਜ਼ਿਲ੍ਹਾ ਹੋਊਗਾ।
ਅੱਛਾ, ਬਠਿੰਡਾ ਜ਼ਿਲ੍ਹਾ ਹੈ। ਤੇ ਗੁਰੀ ਕੀ ਬਣਨਾ ਚਾਹਨਾ? ਚਲੋ ਹਾਲੇ ਸ਼ੁਰੂਆਤ ਹੈਗੀ ਹੈ, ਤੇ ਅਗਾਂਹ ਕੀ ਸੁਪਨਾ ਕੀ ਹੈਗਾ ਗੁਰੀ ਦਾ? ਸੱਚੀ ਐਕਟਰ ਹੀ ਬਣਨਾ ਹੈ ਕਿ ਕੁਝ ਹੋਰ ਵੀ ਸੁਪਨਾ ਹੈਗਾ?
ਮੈਨੂੰ ਕ੍ਰਿਕਟ ਵੀ ਬਹੁਤ ਪਸੰਦ ਆ ਤੇ ਐਕਟਿੰਗ ਵੀ।
ਅੱਛਾ, ਕ੍ਰਿਕਟਰ ਵੀ ਪਸੰਦ ਹੈ। ਕ੍ਰਿਕਟ ਕਿਹਨੂੰ ਦੇਖਦੇ ਹੋ?
ਮੈਂ IPL ਦੇਖਦਾ ਹੁੰਦਾ।
ਅੱਛਾ, ਤੇ IPL 'ਚ ਫਿਰ ਪੂਰਾ ਕ੍ਰਿਕਟ ਵੀ ਖੇਡਦਾ ਹੈ?
ਹਾਂਜੀ।
ਅੱਛਾ, ਤੂੰ ਯਾਰ ਪੂਰਾ ਸ਼ੈਤਾਨ ਪੂਰਾ ਕਲਾਸ 'ਚ?
ਨਹੀਂ।
ਸ਼ੈਤਾਨ ਨਹੀਂ ਹੈਗਾ?
ਨਹੀਂ।
ਇੱਥੇ ਤਾਂ ਪੂਰੀਆਂ ਸ਼ੈਤਾਨੀਆਂ ਕਰਦਾ ਹੈ, ਉਹ ਤੇ ਭਲਾ ਮਾਨਸ ਬਣ ਜਾਂਦਾ ਹੈ।
ਹਾਂ।
ਹੈਂ, ਠੀਕ ਹੈ। ਹੋਰ ਸੁਣਾ, ਕੋਈ ਸ਼ੌਂਕ ਹੈਗਾ ਕੋਈ ਘਰੇ? ਜਿਵੇਂ ਹੁੰਦਾ ਆਪਾਂ ਘਰੇ ਕੋਈ ਚੀਜ਼ ਆਉਂਦੀ ਹੈ, ਆਪਾਂ ਪਹਿਲਾਂ ਖਾ ਜੀ, ਮੰਮੀ ਨੇ ਘਰੇ ਗਾਲਾਂ ਕੱਢੀਆਂ ਨੇ, ਤੂੰ ਤਾਂ ਪਹਿਲਾਂ ਹੀ ਖਾ ਗਿਆ, ਤੂੰ ਰਿਸ਼ਤੇਦਾਰ ਤਾਂ ਲਿਆਈ ਨਹੀਂ।
ਨਹੀਂ।
ਹੈਂ?
ਨਹੀਂ।
ਕੀ ਖਾਣ ਦਾ ਕੀ ਸ਼ੌਂਕ ਰੱਖਦਾ? ਕਿਹੜੀ ਸਬਜ਼ੀ ਦਾ ਸ਼ੌਂਕ ਹੈਗਾ ਜ਼ਿਆਦਾ? ਮੰਮੀ ਬਣਾ ਦੀ ਉਹ ਸ਼ੌਂਕ ਰੱਖਦਾ ਜ਼ਿਆਦਾ?
ਪਨੀਰ।
ਅੱਛਾ, ਪਨੀਰ ਖਾਣ ਦਾ ਹੈ। ਤੇ ਹੁਣ ਕਲਾਸ ਕਿਹੜੀ ਹੋ ਗਿਆ?
ਕਲਾਸ ਮੈਂ ਚੌਥੀ ਚ ਹੋ ਗਿਆ।
ਅੱਛਾ, ਕੋਈ ਡਾਇਲੋਗ ਸੁਣਾ ਦੇ ਕੋਈ। ਸੱਚ ਤੂੰ ਗਾ ਵੀ ਲੈਂਦਾ ਮੈਂ ਸੁਣਿਆ?
ਹਾਂ।
ਹੈਂ? ਕਿਹੜਾ ਕਿਹੜਾ ਗਾਣਾ ਵਧੀਆ ਗਾਣਾ?
ਤੁਸੀਂ ਦੱਸੋ ਕਿਹੜਾ ਗਾਣਾ?
ਨਾ ਕੋਈ ਸੁਣਾ ਦੇ ਫਿਰ ਅੱਜ।
ਲਾ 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 ਲਾ, ਉਹ ਚੱਕ ਕੇ ਪਹੁੰਚਾ ਤੁਰਨ ਵਾਲੀਏ, ਤਾਕੀ ਤਾਕੀ ਸੁਣਨ ਵਾਲੀਏ, ਟੇਢਾ ਟੇਢਾ ਤੱਕੇ ਕਾਸ ਨੂੰ, ਡੱਬ ਵਿੱਚ ਪਿਸਟਲ ਰੱਖੇ ਕਾਸ ਤੋਂ, ਤੇਰੇ ਉੱਤੇ ਆਇਆ ਸਾਡਾ ਦਿਲ ਪਤਲੋ, ਚੱਲ ਦੋਵੇਂ ਕਰਦੇ ਆ ਚਿੱਲ ਪਤਲੋ, ਉਹ ਵਿਗੜੇ ਚ ਜੱਟ ਵੱਲੋਂ ਧੰਨਵਾਦ ਨੀ, ਮੇਰੀ ਜ਼ਿੰਦਗੀ ਨੂੰ ਜ਼ਿੰਦਗੀ ਬਣਾਉਣ ਵਾਸਤੇ, ਉਹ ਪੈਸਾ ਪੂਸੇ ਬਾਰੇ ਵੱਲੋਂ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਚਾਉਣ ਵਾਸਤੇ।
ਆਏ। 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 ਸ਼ਾਨਾ ਹੀ ਹੈ।
ਹਾਂਜੀ।
ਸਿੱਧੂ ਦਾ ਫੈਨ ਹੈ?
ਦਲਜੀਤ ਸਾਹਿਬ ਦਾ ਵੀ ਆ ਤੇ ਸਿੱਧੂ ਸਿੱਧੂ ਹਾਂਜੀ।
ਦਲਜੀਤ ਨਾਲ ਤੂੰ ਫਿਲਮ ਕਰਕੇ ਆਇਆ ਨਾ ਉਹਨੇ? ਕਿਹੜਾ ਕੀ ਗੁਰੀ ਦਾ ਹੁਣ ਇਹਦੇ ਚ ਆ ਰਹੇ, ਮੰਮੀ ਪਾਪਾ ਫਿਰ ਪੂਰੇ ਪਸੰਦ ਕਰਦੇ ਨੇ ਵੀ ਗੁਰੀ ਐਕਟਰ ਬਣ ਗਿਆ? ਮੰਮੀ ਪਾਪਾ ਨਾਲ ਆਉਂਦੇ ਨੇ ਫਿਲਮ ਦੇਖਣ ਵੀ?
ਹਾਂਜੀ।
ਅੱਜ ਵੀ ਤੇਰੀ ਫਿਲਮ ਆ ਰਹੀ ਹੈ ਨਾ?
ਹਾਂ।
ਕਿਹੜੀ ਆ ਰਹੀ ਹੈ?
ਮੇਰੇ ਪਿੰਡ ਵਾਲਾ ਸਕੂਲ।
ਅੱਛਾ, ਪਿੰਡ ਵਾਲੇ ਸਕੂਲ ਵੀ ਜਾਂਦਾ ਹੁੰਦਾ ਕਿ ਹੁਣ ਸ਼ਹਿਰ ਹੀ ਪੜ੍ਹਦਾ ਫਿਰ?
ਮੈਂ ਸ਼ਹਿਰ ਹੀ ਵੜਦਾ।
ਅੱਛਾ, ਤੇ ਹੋਰ ਸੁਣਾ, ਠੀਕ ਹੈ?
ਹਾਂਜੀ।
ਤੇ ਕੋਈ ਗੱਲਬਾਤ ਸੁਣਾ ਦੇ ਕੋਈ। ਕੋਈ ਯਾਰਾਂ ਬੇਲੀਆਂ ਦੀ ਗੱਲ ਸੁਣਾ ਦੇ ਕੋਈ।
ਕੀ?
ਯਾਰ ਬੇਲੀ ਕੀ ਕਹਿੰਦੇ ਹੁੰਦੇ ਨੇ ਉਹਨੂੰ? ਗੁਰੀ ਗੁਰੀ ਕਹਿੰਦੇ ਨੇ, ਕੁਛ ਹੋਰ ਕਹਿੰਦੇ ਨੇ?
ਐਕਟਰ।
ਐਕਟਰ ਕਹਿੰਦੇ ਨੇ ਹੈਂ ਸਾਰੇ ਹੈਂ? ਤੇ ਪਿੰਡ ਦੀਆਂ ਦਾਦੀਆਂ ਮਾਵਾਂ ਵੀ ਫਿਰ ਕੀ ਕਹਿੰਦੀਆਂ ਨੇ?
ਹਾਂਜੀ।
ਗੁਰੀ ਆ ਗਿਆ, ਗੁਰੀ ਆ ਗਿਆ।
ਹਾਂਜੀ।
ਗੁਰੀ ਹੁਣ ਖੇਡਦਾ ਉਹਨਾਂ ਬੱਚਿਆਂ ਨਾਲ ਕਿ ਹੁਣ ਬੀਜੀ ਹੋ ਗਿਆ ਗੁਰੀ?
ਮੈਂ ਖੇਡਦਾ ਹੁੰਦਾ।
ਅੱਛਾ, ਕੀ? ਅੱਛਾ, ਕ੍ਰਿਕਟ ਖੇਡਦਾ ਹੈ।
ਹਾਂਜੀ।
ਅੱਛਾ, ਤੇ ਹੋਰ
ਕੀ?
ਇੱਕ ਗਾਣਾ ਫਿਰ ਹੋਰ ਸੁਣਾ ਦੇ ਛੋਟਾ ਜਿਹਾ।
ਕਿਹੜਾ?
ਕੋਈ ਸੁਣਾ ਦੇ ਫਿਰ, ਫਿਰ ਆਪਾਂ ਐਂਡ ਕਰਾਂਗੇ।
ਹਾਂ।
ਉਹ 10 ਪੁੱਤ ਤੇਰਾ ਹੈੱਡ ਡਾਊਨ ਕਾ।
ਹਾਂ, ਸਹੀ ਹੈ।
ਉਹ ਪੱਠੇ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣਾ ਪਸੰਦ ਨੇ। ਮੈਂ ਰੋਟੀ ਪਾਇਆ ਜਿਨ੍ਹਾਂ ਨੂੰ, ਅੱਜ ਵਾਧੇ ਪੈਸੇ ਮੰਗਦੇ ਨੇ। ਸਾਤੋਂ ਮਾੜਾ ਚੰਗਾ ਬੋਲ ਕੇ ਰੀਤ ਚਲਾ ਲਏ ਕਈਆਂ ਨੇ, ਡਰਦੀਆਂ ਵਿੱਢੀਆਂ ਲੈ ਕੇ ਫੋਟੋਆਂ ਗੀਤ ਚਲਾ ਲਏ ਕਈਆਂ ਨੇ। ਬਿੱਲੀਆਂ ਬਿੱਲੀਆਂ ਚੱਟੂ ਕਦੀ ਪੈਰ ਪੈਰ ਤੇ ਮੁੱਕਦੇ ਨੇ, ਨੱਤਰ ਵਾਂਗੂ ਖਸਮ ਨੇ ਕਰਦੇ ਇੱਕ ਤੇ ਕਿੱਥੇ ਟਿਕਦੇ ਨੇ। ਸਾਡੇ ਵਾਲੀ ਛੁੱਟ ਤੋਕਾ ਤੇ ਸਾਡੇ ਕੋਲੋਂ ਸਿੱਖਦੇ ਨੇ, ਅੱਜ ਵੀ ਜੇ ਕੋਈ ਨਾ ਪੁੱਛਦਾ ਤਾਂ ਲੈ ਕੇ ਤੂੜਾ ਫੂਕਦੇ ਨੇ। ਪੇੜ ਕਲੱਬਾਂ ਕਰਕੇ ਚੋਬਰ ਕਰਦਾ ਨੀ ਉਹ ਚੌੜ ਕੁੜੇ, ਸੋਲੋ ਡੋਲੋ ਮੂਡ ਕਰੇ ਤੇ ਬੰਦੇ ਚ ਖਲਖੋੜ ਕੁੜੇ। ਨੋ ਨੇਮ ਤੇ ਬ੍ਰਾਂਡ ਵੈਲਿਊ ਦੱਸਣ ਦੀ ਕੋਈ ਲੋੜ ਨਹੀਂ, ਅੱਜ ਤੇ ਪੀਵੀ 36 ਦੀ ਤੇ ਤੜਕੇ ਸਿਵਲ ਬੋਰਡ ਕੁੜੇ, ਤੜਕੇ ਸਿਵਲ ਬੋਰਡ ਕੁੜੇ।
ਕਿਆ ਬਾਤ ਹੈ, ਕਿਆ ਬਾਤ ਹੈ। ਹੋਰ ਸੋ ਗੁਰੀ ਨਾਲ ਤੁਸੀਂ ਗੱਲਬਾਤ ਸੁਣੀ ਹੈ, ਛੋਟਾ ਬੱਚਾ ਹੈ ਤੇ ਅੱਜ ਵੀ ਤੁਸੀਂ ਦੇਖਿਆ ਫਿਲਮ ਦੇ ਵਿੱਚ ਇੰਨੀ ਵੱਡੀ ਫਿਲਮ ਚ ਆ ਰਿਹਾ, ਤੇ ਗੁਰੀ ਕੀ ਸੁਨੇਹਾ ਕੀ ਬੱਚਿਆਂ ਨੂੰ?
ਕਿ ਮੇਰੀ ਨਵੀਂ ਫਿਲਮ ਆ ਰਹੀ ਹੈ Shinda Shinda No Papa, ਸਾਰੇ ਦੇਖਣ ਜਾਓ।
ਸਾਰੇ ਦੇਖਣ ਜਾਓ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਕਰਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।